ਪੰਜਾਬ ਸਰਕਾਰ ਦੀ ਉਦਯੋਗਪਤੀਆਂ ਨੂੰ ਇੱਕ ਵੱਡੀ ਰਾਹਤ ਦਿੱਤੀ ਗਈ ਹੈ। ਲੈਂਡ ਇਨਹਾਂਸਮੈਂਟ ਨੂੰ ਲੈ ਕੇ OTS scheme ਨੂੰ ਹਰੀ ਝੰਡੀ ਦੇ ਦਿੱਤੀ ਗਈ। ਕੰਪਾਊਂਡਿੰਗ ਫੀਸ ਅਤੇ ਪੈਨਲਟੀ ਵਿਆਜ ਮੁਆਫ ਕਰ ਦਿੱਤਾ ਗਿਆ ਹੈ। ਉਦਯੋਗਪਤੀਆਂ ਨੂੰ ਹੁਣ 8% ਫਲੈਟ ਵਿਆਜ ਹੀ ਦੇਣਾ ਪਵੇਗਾ। 31 ਦਸੰਬਰ ਤੱਕ ਸਕੀਮ ਰਹੇਗੀ। ਪੰਜਾਬ ਸਰਕਾਰ ਦੀ ਉਦਯੋਗਪਤੀਆਂ ਨੂੰ ਵੱਡੀ ਰਾਹਤ ਦਿੱਤੀ ਗਈ। ਕੰਪਾਊਂਡਿੰਗ ਫੀਸ ਅਤੇ ਪੈਨਲਟੀ ਵਿਆਜ ਜਿਹੜਾ ਹੈ ਮਾਫ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਲੈਂਡ ਇਨਹਾਂਸਮੈਂਟ ਦੇ ਲਈ OTS scheme ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ।
ਪੰਜਾਬ ਸਰਕਾਰ ਨੇ ਦੋ OTS ਸਕੀਮਾਂ ਨੂੰ ਕੈਬਨਿਟ ਦੇ ਵਿੱਚੋਂ ਪ੍ਰਵਾਨਗੀ ਦਿੱਤੀ, ਜਿਹਦੇ ਵਿੱਚ ਪਹਿਲੀ ਸਕੀਮ ਹੈ ਲੈਂਡ ਇਨਹਾਂਸਮੈਂਟ ਦੀ ਸਕੀਮ ਦੀ OTS। Land enhancement ਕੀ ਹੈ? ਮੰਨ ਲਓ ਜਦੋਂ ਇਹ ਉਦਯੋਗਿਕ ਫੋਕਲ ਪੁਆਇੰਟ ਕੱਟੇ ਸੀ ਉਸ ਸਮੇਂ, ਮੰਨ ਲਓ ਇਹਦੀ ਐਗਜ਼ਾਮਪਲ ਦੀ ਤੌਰ ਤੇ ਦੱਸ ਦੋ, ਮੰਨ ਲਓ ਕਿਸੇ ਨੇ 200 ਏਕੜ ਜਾਂ 300 ਏਕੜ 'ਚ ਫੋਕਲ ਪੁਆਇੰਟ ਕੱਟਿਆ, ਤਾਂ ਜਿਹੜੀ ਉਹਦੀ ਇੱਕ ਨਿਰਧਾਰਿਤ ਫੀਸ ਬਣੀ ਸੀ ਉਸ ਸਮੇਂ, ਮੰਨ ਲਓ PSIEC ਨੇ ਉਹਨਾਂ ਲੈਂਡ ਹੋਲਡਰਾਂ ਨੂੰ, ਕਿਸਾਨਾਂ ਨੂੰ ਜਾਂ ਜਿਹਨਾਂ ਤੋਂ ਵੀ ਉਹਨਾਂ ਨੇ ਜ਼ਮੀਨ ਪਰਚੇਜ਼ ਕੀਤੀ ਉਹਨਾਂ ਨੂੰ ਦਿੱਤੀ, ਜਿਹੜੀ ਉਹਨਾਂ ਦੀ ਬਣਦੀ ਫੀਸ ਸੀ, ਕੀਮਤ ਸੀ ਉਹਨਾਂ ਦੀ ਜੋ ਬਣਦੀ ਦਿੱਤੀ। ਉਸ ਤੋਂ ਬਾਅਦ ਚੋਂ ਜਦੋਂ ਉਹ ਉਹਨਾਂ ਚੋਂ ਕੋਈ ਸੱਜਣ ਕੋਰਟ ਦੇ ਵਿੱਚ ਗਏ, ਚਾਹੇ ਉਹ ਲੋਅਰ ਕੋਰਟ 'ਚ ਗਏ, ਸੈਸ਼ਨ ਕੋਰਟ 'ਚ ਗਏ, ਹਾਈ ਕੋਰਟ 'ਚ ਗਏ, ਤਾਂ ਜਦੋਂ ਜਦੋਂ ਵੀ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਨਹਾਂਸਮੈਂਟ ਆਈ ਤਾਂ ਉਹ ਇਨਹਾਂਸਮੈਂਟ PSIEC ਨੇ ਉਹਨਾਂ ਨੂੰ, ਜਿਹੜੇ ਲੈਂਡ ਹੋਲਡਰ ਸੀ ਉਹਨਾਂ ਨੂੰ ਦੇਤੇ ਪੈਸੇ। ਪਰੰਤੂ ਉਹ ਜਿਹੜੇ ਪੈਸਾ ਜਿਹੜਾ PSIEC ਨੇ ਉਹਨਾਂ ਨੂੰ, ਲੈਂਡ ਹੋਲਡਰਾਂ ਨੂੰ ਦੇਤਾ ਸੀ, ਮਾਲਕਾਂ ਨੂੰ, ਉਹ ਪੈਸੇ ਰਿਕਵਰ ਜਿਹੜੇ ਕਰਨੇ ਸੀ ਉਹ ਜਿਨ੍ਹਾਂ ਨੂੰ ਅਲਾਟਮੈਂਟਸ ਆਫ ਪਲਾਟਸ ਹੋਈ ਸੀ ਉਹਨਾਂ ਤੋਂ ਕਰਨੇ ਸੀ ਉਹ ਇਨਹਾਂਸਮੈਂਟ। ਇੱਕ ਕਾਮਨ ਪ੍ਰਤੀਕਿਰਿਆ ਆਲ ਓਵਰ ਇੰਡੀਆ ਦੇ ਵਿੱਚ ਇਸੇ ਤਰੀਕੇ ਦੀ ਪ੍ਰੈਕਟਿਸ ਅਪਣਾਈ ਜਾਂਦੀ ਹੈ। ਪਰ ਇਹ ਜਿਹੜੀ ਲੈਂਡ ਇਨਹਾਂਸਮੈਂਟ ਦੀ ਸਕੀਮ ਸੀ, ਇਹਦੇ ਉੱਤੇ ਜੇ ਇੱਕ ਟਾਈਮ ਸੀ ਵੀ ਇੰਨੀ ਦੇਰ ਦੇ ਵਿੱਚ ਤੁਸੀਂ ਇਹ ਲੈਂਡ ਇਨਹਾਂਸਮੈਂਟ ਦੇ ਪੈਸੇ ਦਿਓ, ਤਾਂ ਜਿਨ੍ਹਾਂ ਨੇ ਤਾਂ ਉਹ ਦੇਤੇ ਸੀ ਠੀਕ ਹੈ, ਪਰ ਜਿਨ੍ਹਾਂ ਨੇ ਮੈਂਬਰ ਪਾਰਲੀਮੈਂਟ ਜਿਹੜੇ ਰਾਜ ਸਭਾ ਤੋਂ ਮੈਂਬਰ ਨੇ ਸੰਜੀਵ ਅਰੋੜਾ ਜੀ ਮੇਰੇ ਨਾਲ ਬੈਠੇ ਨੇ, PSIEC ਦੇ ਚੇਅਰਮੈਨ ਦਲਬੀਰ ਢਿੱਲੋਂ ਜੀ ਮੇਰੇ ਨਾਲ ਬੈਠਾ, ਤੋਂ ਪਹਿਲਾਂ ਅਸੀਂ ਆਪਣੇ ਵਪਾਰੀਆਂ ਤੋਂ, ਆਪਣੇ ਉਦਯੋਗਪਤੀਆਂ ਨੂੰ ਅਸੀਂ ਆਪਣੇ ਇਹ ਪੁੱਛਿਆ ਵੀ ਦੱਸੋ ਤੁਹਾਨੂੰ ਕੀ ਚਾਹੀਦਾ। ਇਹ ਜਿਹੜੀ ਡਿਮਾਂਡ ਸੀ, ਇਹ ਡਿਮਾਂਡ ਉਹਨਾਂ ਨੇ ਸਾਨੂੰ ਦੱਸੀ ਹੈ। ਤੁਸੀਂ ਦੇਖੋ ਕਿੰਨੀ ਵਧੀਆ ਸਰਕਾਰ, ਲੋਕ ਪੱਖੀ ਸਰਕਾਰ, ਕਿ ਅਸੀਂ ਆਪਣਾ ਫੈਸਲਾ ਨਹੀਂ ਉਹਨਾਂ ਤੇ ਵਪਾਰੀਆਂ ਤੇ ਕੋਈ ਥੋਪਿਆ, ਅਸੀਂ ਵਪਾਰੀਆਂ ਨੂੰ ਪੁੱਛਿਆ ਤੁਹਾਨੂੰ ਕੀ ਚਾਹੀਦਾ। ਵਪਾਰੀ ਕਹਿੰਦੇ ਸਾਨੂੰ 30-30 ਸਾਲ ਦੇ, 40-40 ਸਾਲ ਦੇ ਇਸ ਜੰਜਾਲ ਤੋਂ ਆਜ਼ਾਦ ਕਰ ਦਿਓ, ਸਾਨੂੰ 8% ਤੇ ਜੇ ਤੁਸੀਂ ਇਹ ਦੋਨੋਂ ਸਕੀਮਾਂ, ਇੱਕ ਲੈਂਡ ਇਨਹਾਂਸਮੈਂਟ ਦੀ ਸਕੀਮ ਤੇ ਦੂਸਰਾ ਪ੍ਰਿੰਸੀਪਲ ਅਮਾਉਂਟ ਦੀ ਸਕੀਮ, ਜੇ ਫਲੈਟ 8% ਤੇ ਦੇ ਦਿੰਦੇ ਹੋ ਤਾਂ ਅਸੀਂ ਸਰਕਾਰ ਨੂੰ ਇਹ ਪੂਰਨ ਭਰੋਸਾ ਦਵਾਉਂਦੇ ਹਾਂ ਕਿ ਅਸੀਂ ਸਾਰੇ ਦੇ ਸਾਰੇ ਜਿੰਨੇ ਬੈਕਲੌਗਸ ਨੇ ਉਹ ਕਲੀਅਰ ਕਰ ਦਾਂਗੇ ਔਰ ਅਸੀਂ ਵੀ ਚਾਹੁੰਦੇ ਹਾਂ ਅਸੀਂ ਆਪਣੇ ਇੱਜ਼ਤ ਦੇ ਨਾਲ ਆਪਣੇ ਜਿਹੜੇ ਪਲਾਟਸ ਨੇ ਆਪਣੇ ਨਾਮ ਕਰਵਾ ਲਈਏ। ਸੋ ਅੱਜ ਇਹ ਬਹੁਤ ਵੱਡਾ ਇਤਿਹਾਸਕੂਨ ਫੈਸਲਾ ਹੈ ਔਰ ਇਹ ਜਿਹੜੀ OTS scheme ਹੈ, ਇਹ 31 ਦਸੰਬਰ 2025 ਤੱਕ ਜਾਰੀ ਰਹੂਗੀ। 31 ਦਸੰਬਰ 2025 ਤੱਕ ਜਾਰੀ ਰਹੂਗੀ। ਲਗਭਗ ਲਗਭਗ 9 ਮਹੀਨੇ ਦਾ ਸਮਾਂ ਪਿਆ। ਇਸ 9 ਮਹੀਨੇ ਦੇ ਸਮੇਂ ਦੇ ਅੰਦਰ ਤੇ ਬਹੁਤ ਲੌਂਗ ਪੀਰੀਅਡ ਦਿੱਤਾ। ਮੈਨੂੰ ਲੱਗਦਾ OTS scheme ਦਾ ਸਭ ਤੋਂ ਸਟ੍ਰੈਚਫੁਲ ਪੀਰੀਅਡ ਹੈ ਜਿਹੜਾ ਸਭ ਤੋਂ ਲੌਂਗ ਪੀਰੀਅਡ ਆਪਾਂ ਦਿੱਤਾ। ਸੋ ਇਹਦੇ ਵਿੱਚ ਜਿੰਨਾ ਵੱਧ ਤੋਂ ਵੱਧ ਲਾਹਾ ਇਸ ਸਮੇਂ ਸਨਅਤਕਾਰ ਲੈ ਸਕਦੇ ਨੇ ਤਾਂ ਉਹ ਲੈ ਸਕਦੇ ਨੇ। ਅੱਜ ਪੰਜਾਬ ਸਰਕਾਰ